ਗੁਰੂ ਇਤਿਹਾਸ 'ਚ ਇੱਕ ਸਾਖੀ ਆਉਂਦੀ ਹੈ ਕਿ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਇੱਕ ਸਿੱਖ ਸ੍ਰੀ ਅਨੰਦਪੁਰ ਸਾਹਿਬ ਵਿਖੇ ਅਕਸਰ ਹੀ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਆਉਂਦਾ ਹੁੰਦਾ ਸੀ। ਉਸ ਨੇ ਹਮੇਸ਼ਾ ਗੁਰੂ ਦਰਬਾਰ ਵਿੱਚ ਚੋਜੀ ਪ੍ਰੀਤਮ ਅਮਰ ਦੇ ਦਾਤੇ ਸਤਿਗੁਰੂ ਜੀ ਦੇ ਸਨਮੁਖ ਬੈਠਣਾ ਤੇ ਗੁਰੂ ਸਾਹਿਬ ਨੇ ਉਸ ਵੱਲ ਆਪਣੀ ਅਗੰਮੀ ਨਦਰ ਦੇ ਨਾਲ ਤੱਕਣਾ ਤੇ ਮੁਸਕਰਾ ਕੇ ਉਸ ਨੂੰ ਅਸੀਮ ਖੁਸ਼ੀਆਂ ਬਖਸ਼ਿਸ਼ ਕਰਨੀਆਂ। ਇਸ ਤਰ੍ਹਾਂ ਕਾਫੀ ਸਮਾਂ ਬੀਤਦਾ ਗਿਆ। ਸਮੇਂ ਦੇ ਚਾਲੇ ਉਸ ਦੀ ਉਮਰ ਵੀ ਵਧਣ ਲੱਗੀ ਤੇ ਉਸ ਦੀ ਦਾੜ੍ਹੀ ਵਿੱਚ ਦੋ ਵਾਲ ਚਿੱਟੇ ਆ ਗਏ। ਇੱਕ ਦਿਨ ਉਸ ਨੇ ਆਪਣੇ ਘਰ ਬੈਠੇ ਨੇ ਸ਼ੀਸ਼ੇ ਵੱਲ ਤੱਕ ਕੇ ਆਪਣੀ ਦਾੜ੍ਹੀ ਦੇ ਦੋਵੇਂ ਸਫੈਦ ਵਾਲ ਪੁੱਟ ਦਿੱਤੇ। ਅਗਲੇ ਦਿਨ ਉਹ ਮੁੜ ਗੁਰੂ ਦਰਬਾਰ ਵਿੱਚ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਪੁੱਜਾ। ਉਹ ਸਿੱਖ ਸਾਰਾ ਦਿਨ ਗੁਰੂ ਸਾਹਿਬ ਦੇ ਸਨਮੁਖ ਬੈਠਾ ਰਿਹਾ, ਪਰ ਗੁਰੂ ਸਾਹਿਬ ਨੇ ਇੱਕ ਵਾਰ ਵੀ ਉਸ ਵੱਲ ਆਪਣੀ ਨਜ਼ਰ ਨਾ ਕੀਤੀ। ਅਖੀਰ ਜਦੋਂ ਉਹ ਪਹਿਲਾਂ ਵਾਂਗ ਗੁਰੂ ਸਾਹਿਬ ਵੱਲੋਂ ਨੂਰਾਨੀ ਖੁਸ਼ੀਆਂ ਨਾ ਮਿਲਦੀਆਂ ਵੇਖ ਕੇ ਨਿਰਾਸ਼ ਹੋ ਕੇ ਵਾਪਸ ਜਾਣ ਲੱਗਾ ਤਾਂ ਗੁਰੂ ਸਾਹਿਬ ਕਹਿਣ ਲੱਗੇ, "ਗੁਰਮੁਖਾ, ਤੂੰ ਆਪਣੀ ਦਾੜ੍ਹੀ ਵਿੱਚ ਆਏ ਮੋਤੀ ਚੁਗ ਕੇ ਸਾਡੀ ਅਮਾਨਤ ਵਿੱਚ ਖਿਆਨਤ ਪਾਈ ਹੈ। ਇਸ ਕਰਕੇ ਸਾਡੀ ਖੁਸ਼ੀ ਹੁਣ ਤੇਰੇ ਉੱਤੇ ਨਹੀਂ ਹੈ।" ਸਤਿਗੁਰਾਂ ਦਾ ਫਰਮਾਨ ਸੁਣ ਕੇ ਉਸ ਸਿੱਖ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਅਤੇ ਉਹ ਆਪਣੇ ਕੀਤੇ ਉੱਤੇ ਪਛਤਾਵਾ ਕਰਦਿਆਂ ਸਤਿਗੁਰਾਂ ਦੇ ਚਰਨਾਂ ਉੱਪਰ ਢਹਿ ਢੇਰੀ ਹੋ ਗਿਆ ਤੇ ਮਾਫ਼ੀ ਮੰਗਣ ਲੱਗਾ।